Gurdasvlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ Mix Veg. Mix Veg ਆਪਾਂ ਬਣਾਵਾਂਗੇ ਜੀ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਤੇ ਜੋ ਵੀ ਆਪਣੇ ਘਰ ਵਿੱਚ ਸਬਜ਼ੀਆਂ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਬਚ ਜਾਂਦੀਆਂ ਨੇ ਬਣਾਉਣ ਵਾਲੀਆਂ, ਉਹਨਾਂ ਸਬਜ਼ੀਆਂ ਨੂੰ ਹੀ ਆਪਾਂ ਮਿਕਸ ਕਰਕੇ ਅੱਜ ਦੀ ਜਿਹੜੀ ਰੈਸਪੀ ਬਣਾ ਕੇ ਤਿਆਰ ਕਰਾਂਗੇ। ਤੇ ਇਸ ਮਿਕਸ ਸਬਜ਼ੀ ਨੂੰ ਬਣਾਉਣ ਵਾਸਤੇ ਆਪਾਂ ਕੀ ਕੀ ਸਬਜ਼ੀਆਂ ਲਈਆਂ ਨੇ ਤੇ ਆਪਾਂ ਸਮਾਨ ਕੀ ਕੀ ਲਿਆ ਤੜਕੇ ਵਾਸਤੇ, ਉਹ ਆਪਾਂ ਇੱਕ ਵਾਰੀ ਵੇਖ ਲੈਂਦੇ ਹਾਂ। ਤੜਕੇ ਵਾਸਤੇ ਆਪਾਂ ਇੱਥੇ ਲਿਆ ਜੀ ਇੱਕ ਵੱਡੇ ਸਾਈਜ਼ ਦਾ ਲਿਆ ਪਿਆਜ਼, ਦੋ ਲਏ ਨੇ ਟਮਾਟਰ, 4 ਤੋਂ 5 ਆਪਾਂ ਲਈਆਂ ਨੇ ਹਰੀਆਂ ਤੇ ਲਾਲ ਮਿਰਚਾਂ ਤੇ ਇੱਕ ਗੰਢੀ ਲਸਣ ਦੀ ਆਪਾਂ ਛਿੱਲ ਕੇ ਲੈ ਲਈ ਹੈ ਤੇ ਇੱਕ ਹੀ ਟੁਕੜਾ ਅਦਰਕ ਦਾ ਤੜਕੇ ਵਾਸਤੇ। ਤੇ ਸਬਜ਼ੀਆਂ ਆਪਾਂ ਲਈਆਂ ਨੇ, ਇੱਕ ਪੈਕਟ ਆਪਾਂ ਮਸ਼ਰੂਮ ਦਾ ਲਿਆ ਤੇ ਦੋ ਲਏ ਨੇ ਆਲੂ ਤੇ ਦੋ ਲਈਆਂ ਨੇ ਸ਼ਿਮਲਾ ਮਿਰਚਾਂ ਤੇ 4 ਤੋਂ 5 ਲਈਆਂ ਨੇ ਗਾਜਰਾਂ। ਗਾਜਰਾਂ ਆਪਾਂ ਥੋੜ੍ਹੀਆਂ ਜਿਹੀਆਂ ਬਚਾ ਕੇ ਰੱਖ ਲਈਆਂ ਸੀ ਤੇ ਦੋ ਸ਼ਿਮਲਾ ਮਿਰਚਾਂ ਇਹ ਸਬਜ਼ੀ ਵਿੱਚੋਂ ਬਚ ਗਈਆਂ ਸੀ। ਤੇ ਸਬਜ਼ੀ ਵਿੱਚ ਪਾਉਣ ਵਾਸਤੇ ਆਪਾਂ ਇੱਕ ਪੈਕਟ ਜਿਹੜਾ ਮਸ਼ਰੂਮ ਦਾ ਮੰਗਾ ਲਿਆ। ਤੇ ਹੁਣ ਇਹਨਾਂ ਸਬਜ਼ੀਆਂ ਨੂੰ ਸਭ ਤੋਂ ਪਹਿਲਾਂ ਛਿੱਲ ਕੇ ਇਹਨਾਂ ਦੀ ਕਰ ਲੈਂਦੇ ਹਾਂ ਜੀ ਕਟਿੰਗ, ਤੇ ਫਿਰ ਆਪਾਂ ਉਸ ਤੋਂ ਬਾਅਦ ਸਬਜ਼ੀਆਂ ਨੂੰ ਬਣਾਵਾਂਗੇ। ਆਪਾਂ ਬਿਲਕੁਲ ਫਰਾਈ ਕੀਤੇ ਤੋਂ ਬਿਨਾਂ ਹੀ ਅੱਜ ਦੀ ਜਿਹੜੀ ਆ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਸਬਜ਼ੀਆਂ ਦੀ ਕਟਿੰਗ ਕਰ ਲੈਂਦੇ ਹਾਂ। ਤੇ ਸ਼ਿਮਲਾ ਮਿਰਚਾਂ ਨੂੰ ਪਹਿਲਾਂ ਆਪਾਂ ਸਾਬਤ ਹੀ ਧੋ ਲਾਂਗੇ, ਕਿਉਂਕਿ ਕੱਟ ਕੇ ਆਪਾਂ ਬਾਅਦ ਵਿੱਚ ਨਹੀਂ ਧੋਣੀਆਂ। ਤੇ ਗਾਜਰਾਂ ਨੂੰ ਆਪਾਂ ਛਿੱਲ ਕੇ ਰੱਖਿਆ ਹੋਇਆ ਤੇ ਇਹਨਾਂ ਨੂੰ ਧੋ ਕੇ ਵੀ ਚੰਗੀ ਤਰੀਕੇ ਨਾਲ ਆਪਾਂ ਰੱਖ ਲਈਆਂ ਸੀ। ਤੇ ਆਲੂਆਂ ਨੂੰ ਆਪਾਂ ਛਿੱਲ ਲੈਂਦੇ ਹਾਂ।
ਚਾਹੀਦੀ ਆ।
ਸਭ ਤੋਂ ਪਹਿਲਾਂ ਆਪਾਂ ਸ਼ਿਮਲਾ ਮਿਰਚ ਦੀ ਕਟਿੰਗ ਕਰ ਲੈਂਦੇ ਹਾਂ ਤੇ ਜਿਹੜੇ ਇਹਦੇ ਬੀਜ ਨੇ ਉਹ ਉਹਨਾਂ ਨੂੰ ਆਪਾਂ ਕੱਢ ਦਾਂਗੇ। ਤੇ ਇਹਨਾਂ ਦੇ ਆਪਾਂ ਪਤਲੇ ਪਤਲੇ ਪੀਸ ਕਰ ਲੈਂਦੇ ਹਾਂ, ਲੰਬਾਈ ਵਿੱਚ ਕਰਾਂਗੇ ਇਹਨਾਂ ਦੇ ਪੀਸ। ਤੇ ਨਾਲ ਹੀ ਹੁਣ ਕੱਟ ਲੈਂਦੇ ਹਾਂ ਜੀ ਗਾਜਰਾਂ, ਤੇ ਇਹਨਾਂ ਦੇ ਵੀ ਆਪਾਂ ਇਸੇ ਤਰ੍ਹਾਂ ਹੀ ਥੋੜੇ ਲੰਬੇ ਲੰਬੇ ਪੀਸ ਕੱਟ ਲਾਂਗੇ। ਸਾਰੀ ਸਬਜ਼ੀ ਦੀ ਆਪਾਂ ਕਟਿੰਗ ਕਰ ਲਈ ਹੈ ਤੇ ਨਾਲ ਹੀ ਆਪਾਂ ਮਸ਼ਰੂਮ ਨੂੰ ਵੀ ਧੋ ਲਿਆ। ਤੇ ਹੁਣ ਆਪਾਂ ਇਹਨਾਂ ਦੀ ਕੱਟ ਲੈਂਦੇ ਹਾਂ ਜੀ ਕਟਿੰਗ ਮਸ਼ਰੂਮ ਦੀ ਵੀ, ਤੇ ਇਹਨਾਂ ਦੇ ਆਪਾਂ ਦੋ ਦੋ ਪੀਸ ਕਰ ਲਾਂਗੇ।
ਕੱਲੀ ਮਸ਼ਰੂਮ ਨੂੰ ਆਪਾਂ ਥੋੜਾ ਜਿਹਾ ਫਰਾਈ ਕਰਾਂਗੇ, ਬਾਕੀ ਸਾਰੀ ਸਬਜ਼ੀ ਨੂੰ ਆਪਾਂ ਇਹ ਬਿਨਾਂ ਫਰਾਈ ਕੀਤੇ ਤੋਂ ਬਣਾ ਕੇ ਤਿਆਰ ਕਰਾਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੀ ਮਸ਼ਰੂਮ ਨੂੰ ਕੱਟ ਲੈਂਦੇ ਹਾਂ। ਪਿਆਜ਼ ਦੀ ਵੀ ਆਪਾਂ ਕਟਿੰਗ ਕਰ ਲਈ ਆ। ਤੜਕੇ ਵਾਸਤੇ ਪਿਆਜ਼ ਆਪਾਂ ਇਸ ਤਰ੍ਹਾਂ ਦੇ ਲੰਬੇ ਪੀਸਾਂ ਵਿੱਚ ਇਹਨਾਂ ਨੂੰ ਕੱਟ ਕੇ ਤਿਆਰ ਕੀਤਾ। ਤੇ ਹੁਣ ਅਦਰਕ, ਲਸਣ ਤੇ ਹਰੀ ਮਿਰਚ ਜਿਹੜੀ ਆਪਾਂ ਲਈ ਆ ਤੜਕੇ ਵਾਸਤੇ, ਇਹਨੂੰ ਆਪਾਂ ਕੁੰਡੇ ਵਿੱਚ ਦਰਦਰਾ ਕੁੱਟ ਲਾਂਗੇ। ਤੇ ਪਿਆਜ਼ ਜਿਹੜੇ ਆਪਾਂ ਇਸੇ ਤਰ੍ਹਾਂ ਹੀ ਆਪਾਂ ਲੰਬੇ ਪੀਸਾਂ 'ਚ ਜਿਹੜੇ ਕੱਟੇ ਨੇ, ਇਹਨਾਂ ਨੂੰ ਤੜਕਾ ਲਗਾਵਾਂਗੇ। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਪਹਿਲਾਂ ਕੁੱਟ ਲੈਂਦੇ ਹਾਂ। ਤੇ ਲਓ ਜੀ, ਮਸਾਲੇ ਨੂੰ ਵੀ ਆਪਾਂ ਹਰੀਆਂ ਮਿਰਚਾਂ, ਲਸਣ ਤੇ ਅਦਰਕ ਨੂੰ ਕੁੱਟ ਲਿਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਚੁੱਲ੍ਹੇ ਵੱਲ, ਤੜਕਾ ਲਾ ਲਈਏ ਸਬਜ਼ੀ ਨੂੰ। ਥੋੜਾ ਜਿਹਾ ਆਪਾਂ ਪਹਿਲਾਂ ਤੇਲ ਪਾ ਲਾਂਗੇ। ਤੇ ਹੁਣ ਇੰਨੇ ਤੇਲ ਦੇ ਵਿੱਚ ਆਪਾਂ ਮਸ਼ਰੂਮ ਆ ਜਿਹੜੀਆਂ, ਇਹਨਾਂ ਨੂੰ ਥੋੜਾ ਜਿਹਾ ਭੁੰਨ ਲੈਂਦੇ ਹਾਂ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਮਸ਼ਰੂਮ ਨੂੰ ਫਰਾਈ ਕਰ ਲੈਂਦੇ ਹਾਂ। ਬਸ 2 ਕੁ ਮਿੰਟ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਫਰਾਈ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਢ ਲਾਂਗੇ। ਲਓ ਜੀ, 2 ਮਿੰਟ ਦਾ ਸੇਕ ਲੱਗ ਗਿਆ ਖੁੰਬਾਂ ਨੂੰ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਪਲੇਟ ਵਿੱਚ। ਉਸੇ ਕੜਾਹੀ ਵਿੱਚ ਆਪਾਂ 1.5 ਕੜਛੀ ਤੇਲ ਦੀ ਪਾ ਕੇ ਇਹਨੂੰ ਕਰ ਲਿਆ ਗਰਮ ਚੰਗੀ ਤਰੀਕੇ ਨਾਲ। ਤੇ ਹੁਣ ਅੱਧਾ ਚਮਚ ਪਾ ਦਾਂਗੇ ਜੀਰੇ ਦਾ ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਕੱਟੇ ਹੋਏ ਪਿਆਜ਼ ਜੀਰੇ ਤੋਂ ਬਾਅਦ। ਤੇ ਇਹਨਾਂ ਨੂੰ ਭੁੰਨ ਲੈਂਦੇ ਹਾਂ। ਪਿਆਜ਼ ਵੀ ਆਪਾਂ ਭੁੰਨ ਲੈਨੇ 2 ਮਿੰਟ। ਤੇ ਹੁਣ ਆਪਾਂ ਕੁੱਟੇ ਹੋਏ ਅਦਰਕ, ਹਰੀ ਮਿਰਚ ਤੇ ਲਸਣ ਆ ਜਿਹੜਾ, ਇਹਨੂੰ ਆਪਾਂ ਭੁੰਨ ਲੈਂਦੇ ਹਾਂ ਮਸਾਲੇ ਦੇ ਵਿੱਚ ਪਿਆਜ਼ਾਂ ਦੇ ਨਾਲ ਹੀ। ਭੁੰਨਣ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਮਸਾਲੇ। ਅੱਧਾ ਚਮਚ ਪਾ ਦਾਂਗੇ ਨਮਕ ਦਾ ਸਵਾਦ ਦੇ ਹਿਸਾਬ ਨਾਲ ਤੇ ਅੱਧਾ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਅੱਧਾ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਅੱਧੇ ਚਮਚ ਤੋਂ ਥੋੜਾ ਜਿਹਾ ਜ਼ਿਆਦਾ ਆਪਾਂ ਚਮਚ ਦਾ ਤੀਜਾ ਹਿੱਸਾ ਪਾ ਦਾਂਗੇ ਹਲਦੀ। ਤੇ ਨਾਲ ਹੀ ਆਪਾਂ ਥੋੜੀ ਜਿਹੀ ਪਾ ਦਾਂਗੇ ਜੀ ਆਪਾਂ ਇੱਥੇ ਲਾਲ ਮਿਰਚ ਪੀਸੀ ਹੋਈ ਕਲਰ ਦੇਣ ਵਾਸਤੇ। ਤੇ ਹੁਣ ਆਪਾਂ ਸਾਰੇ ਮਸਾਲਿਆਂ ਨੂੰ ਕਰ ਦਿੰਦੇ ਹਾਂ ਜੀ ਮਿਕਸ। ਤੇ ਮਸਾਲਾ ਭੁੰਨਣ ਤੋਂ ਬਾਅਦ ਨਾਲ ਹੀ ਹੁਣ ਪਾ ਦਾਂਗੇ ਜੀ ਕੱਟੇ ਹੋਏ ਟਮਾਟਰ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸੌਫਟ ਕਰ ਲਾਂਗੇ ਮਸਾਲੇ ਦੇ ਵਿੱਚ। ਥੋੜਾ ਜਿਹਾ ਪਾਣੀ ਪਾ ਕੇ ਤੇ ਆਪਾਂ ਮਸਾਲੇ ਨੂੰ ਭੁੰਨ ਲਾਂਗੇ।
ਮਸਾਲੇ ਨੂੰ ਆਪਾਂ ਚੰਗੀ ਤਰੀਕੇ ਨਾਲ ਭੁੰਨ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਗਾਜਰਾਂ ਤੇ ਆਲੂ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ 5 ਮਿੰਟ ਭੁੰਨਾਂਗੇ ਮਸਾਲੇ ਦੇ ਵਿੱਚ ਤੇ ਫਿਰ ਉਸ ਤੋਂ ਬਾਅਦ ਆਪਾਂ ਸ਼ਿਮਲਾ ਮਿਰਚਾਂ ਪਾਵਾਂਗੇ। ਸ਼ਿਮਲਾ ਮਿਰਚ ਤੇ ਮਸ਼ਰੂਮ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ 5 ਮਿੰਟ ਇਸੇ ਤਰ੍ਹਾਂ ਬਣਾ ਲੈਂਦੇ ਹਾਂ। 5 ਮਿੰਟ ਆਪਾਂ ਸਬਜ਼ੀ ਨੂੰ ਸੇਕ ਲਵਾ ਲਿਆ ਤੇ ਹੁਣ ਇੱਥੇ ਨਾਲ ਹੀ ਪਾ ਦਾਂਗੇ ਜੀ ਆਪਾਂ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਮਿਕਸ ਕਰ ਦਾਂਗੇ। ਤੇ ਹੁਣ ਆਪਾਂ ਇਹਨੂੰ ਪਕਾ ਲੈਂਦੇ ਹਾਂ ਸਬਜ਼ੀ ਨੂੰ ਸਾਰੀ ਨੂੰ ਚੰਗੀ ਤਰੀਕੇ ਨਾਲ। ਸਬਜ਼ੀ ਹੋ ਗਈ ਜੇ ਬਣ ਕੇ ਤਿਆਰ ਤੇ ਹੁਣ ਆਪਾਂ ਮਸ਼ਰੂਮ ਜਿਹੜੇ ਫਰਾਈ ਕਰਕੇ ਰੱਖੇ ਸੀ ਇਹਨਾਂ ਨੂੰ ਵੀ ਪਾ ਦਿੰਦੇ ਹਾਂ ਤੇ ਚੰਗੀ ਤਰ੍ਹਾਂ ਮਿਕਸ ਕਰਕੇ 1 ਮਿੰਟ ਵਾਸਤੇ ਆਪਾਂ ਸੇਕ ਲਵਾ ਲਾਂਗੇ ਸਬਜ਼ੀ ਨੂੰ ਹੋਰ। ਤੇ ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਹੋ ਗਈ ਜੇ ਤਿਆਰ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਤੇ ਇਹਦਾ ਕਲਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਆਇਆ। ਤੇ ਇਸੇ ਤਰ੍ਹਾਂ ਹੀ ਤੁਸੀਂ ਮੇਰੇ ਤਰੀਕੇ ਨਾਲ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਜਿਹੜੀ ਮਿਕਸ ਸਬਜ਼ੀ ਆ, ਘਰ ਵਿੱਚ ਕੋਈ ਵੀ ਸਬਜ਼ੀ ਬਚ ਜਾਂਦੀ ਹੈ ਜਾਂ ਵਾਧੂ ਘਾਟੂ ਸਬਜ਼ੀਆਂ ਥੋੜ੍ਹੀਆਂ ਥੋੜ੍ਹੀਆਂ ਬਚੀਆਂ ਹੁੰਦੀਆਂ ਨੇ, ਉਹਨਾਂ ਤੋਂ ਤੁਸੀਂ ਇੱਕ ਮਿਕਸ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਜੇਕਰ ਅੱਜ ਦੀ ਤੁਹਾਨੂੰ Mix Veg ਦੀ ਸਬਜ਼ੀ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।